gurdwara jamani sahib, ਜਿੱਥੇ guru gobind singh ji Muktsar ਦੀ ਜੰਗ ਤੋਂ ਬਾਅਦ ਆਏ ਸੀਗੇ। ਉਹਨਾਂ ਨੇ ਆਪਣਾ ਘੋੜਾ ਇੱਕ ਜੰਡ ਦੇ ਦਰਖਤ ਨਾਲ ਬੰਨ੍ਹ ਕੇ ਉੱਥੇ ਆਰਾਮ ਕਰਨ ਲੱਗੇ। ਥੋੜ੍ਹੀ ਦੇਰ ਬਾਅਦ ਉਹ ਜੰਡ ਦੇ ਦਰਖਤ 'ਤੇ ਇੱਕ ਬਾਜ ਤੇ ਇੱਕ ਤਿੱਤਰ ਆ ਕੇ ਬੈਠ ਗਿਆ। ਦੋਨਾਂ ਦੇ ਵਿੱਚ ਲੜਾਈ ਸ਼ੁਰੂ ਹੋ ਗਈ। ਦੋਨੋਂ ਇੱਕ ਦੂਸਰੇ ਨਾਲ ਲੜਨ ਲੱਗ ਗਏ। ਬਾਜ ਨੇ ਤਿੱਤਰ ਦੇ ਸਾਰੇ ਖੰਭ ਖਿਲਾਰਤੇ ਤੇ ਉਹਨੂੰ ਮਾਰਤਾ ਬਹੁਤ ਬੁਰੇ ਢੰਗ ਨਾਲ। guru gobind singh ji ਵੀ ਬੈਠੇ ਦੇਖ ਰਹੇ ਸੀਗੇ। ਤਾਂ guru gobind singh ji ਦੇ ਨਾਲ ਜਿਹੜੇ ਸਿੱਖ ਸੀਗੇ, ਉਹਨਾਂ ਨੇ guru gobind singh ji ਤੋਂ ਪੁੱਛਿਆ ਕਿ ਇਹਦਾ ਕੀ ਕਾਰਨ ਹੈ, ਕਹਿੰਦੇ ਬਾਜ ਨੇ ਤਿੱਤਰ ਨੂੰ ਕਿਉਂ ਮਾਰਤਾ? ਤਾਂ guru gobind singh ji ਨੇ ਦੱਸਿਆ, ਕਹਿੰਦੇ ਪਿਛਲੇ ਜਨਮ ਦੇ ਵਿੱਚ ਇਹ ਜਿਹੜਾ ਬਾਜ ਆ, ਇਹ ਇੱਕ ਬਾਣੀਆ ਸੀਗਾ ਤੇ ਕਹਿੰਦੇ ਜਿਹੜਾ ਇਹ ਤਿੱਤਰ ਆ, ਇਹ ਇੱਕ ਜੱਟ ਸੀਗਾ। ਕਹਿੰਦੇ ਜੱਟ ਨੇ ਬਾਣੀਏ ਤੋਂ ਪੈਸੇ ਉਧਾਰ ਲਏ ਸੀਗੇ। ਕਹਿੰਦੇ ਉਸ ਸਮੇਂ ਜੱਟ ਨੇ ਬਾਣੀਏ ਤੋਂ ਸਾਡੀ ਜਾਮਨੀ ਲੈ ਕੇ, ਭਾਵ ਸਾਡੀ ਗਰੰਟੀ ਲੈ ਕੇ, ਗੁਰੂ ਨੂੰ ਹਾਜ਼ਰ ਨਜ਼ਰ ਰੱਖ ਕੇ ਕਹਿੰਦੇ ਕਰਜ਼ਾ ਲਿਆ ਸੀਗਾ। ਕਹਿੰਦੇ ਪਰ ਜੱਟ ਨੇ ਕਰਜ਼ਾ ਉਤਾਰਿਆ ਨਹੀਂ ਹੈਗਾ। ਉਹ ਕਰਜ਼ਾ ਜੱਟ ਦੇ ਸਿਰ 'ਤੇ ਕਹਿੰਦੇ ਹਜੇ ਵੀ ਉਧਾਰ ਸੀਗਾ। ਗੁਰੂ ਜੀ ਕਹਿੰਦੇ ਹੁਣੇ ਜਨਮ ਦੇ ਵਿੱਚ ਇਹ ਜਿਹੜਾ ਬਾਜ ਆ, ਬਾਣੀਆ ਹੈ ਜੋ, ਕਹਿੰਦੇ ਉਹਨੇ ਤਿੱਤਰ ਨੂੰ ਮਾਰ ਕੇ, ਭਾਵ ਜੱਟ ਨੂੰ ਮਾਰ ਕੇ ਆਪਣਾ ਕਰਜ਼ਾ ਪੂਰਾ ਕੀਤਾ ਤੇ ਕਹਿੰਦੇ ਅਸੀਂ ਆਪਣੀ ਜਾਮਨੀ ਉਤਾਰਨ ਲਈ ਇੱਥੇ ਰੁਕੇ ਸੀਗੇ। ਇਹ ਗੁਰਦੁਆਰਾ ਸਾਹਿਬ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਬਦੀਨਪੁਰ ਵਿੱਚ ਸਥਿਤ ਹੈ।